ਹਾਂਜੀ, ਗਰਮੀ ਲਈ ਬਹੁਤ ਸੋਹਣੇ ਸੂਟ ਆ ਗਏ ਨੇ। ਮੈਚਿੰਗ ਸੂਟ ਰਹਿਣਗੇ ਪਿਓਰ ਕਾਟਨ ਦੇ। ਪ੍ਰਿੰਟਡ ਇਸ ਦੇ ਨਾਲ ਸ਼ਰਟ ਤੇ ਪਲੇਨ ਇਸ ਦੇ ਨਾਲ ਬਾਟਮ। ਵਿਦਆਊਟ ਦੁਪੱਟਾ ਇਹ ਸੂਟ ਨੇ ਤੇ ਪਿਓਰ ਕਾਟਨ ਦੇ ਵਿੱਚ ਨੇ ਤੇ ਚਾਰ ਸੌ ਪੰਜਾਹ ਦੇ ਵਿੱਚ ਤੁਸੀਂ ਇਹ ਘਰ ਬੈਠੇ ਬਾਈ ਕਰ ਸਕਦੇ ਹੋ। ਵਿਦਆਊਟ ਲਾਈਨਿੰਗ ਸਟਿਚ ਹੋਣਗੇ, ਬਹੁਤ ਸੋਹਣੇ ਪ੍ਰਿੰਟ ਐਡ ਕੀਤੇ ਨੇ ਆਪਾਂ। ਇਹ ਰਹੇਗਾ ਜੀ ਸੋਲੋ ਆਰਟੀਕਲ, ਪੰਜ ਮੀਟਰ ਕਾਟਨ ਦਾ ਸੂਟ, ਫਰੰਟ ਤੇ ਵਰਕ ਰਹੇਗਾ, ਮਲ ਕਾਟਨ ਦਾ ਦੁਪੱਟਾ ਵਰਕ ਵਾਲਾ ਤੇ ਦੁਪੱਟਾ ਤੇ ਇਸ ਤੇ ਵਿਦਆਊਟ ਲਾਈਨਿੰਗ ਸਟਿਚ ਹੋਏਗਾ ਤੇ ਅੱਠ ਸੌ ਪੰਜਾਹ 'ਚ ਇਹ ਸੂਟ ਬਾਈ ਕਰ ਸਕਦੇ ਹੋ। ਦੋ ਡਿਜ਼ਾਈਨ ਅਵੇਲੇਬਲ ਆ, ਇਹ ਮੈਚਿੰਗ ਰਹਿਣਗੇ। ਇਹਨਾਂ ਤੇ ਆਪਾਂ ਲੈਸ, ਸੇਲ, ਡਿਸਕਾਊਂਟ ਕੁਝ ਵੀ ਤੁਸੀਂ ਲਗਾ ਦਿਓ ਤੇ ਇਹ ਹੁਣ ਘੱਟ ਪ੍ਰਾਈਸ ਤੇ ਆ ਗਏ ਨੇ। ਇੱਕ ਸੂਟ ਦਾ ਪ੍ਰਾਈਸ ਪੰਜ ਸੌ ਵੀਹ ਤੇ ਦੋ ਸੂਟ ਤੁਹਾਨੂੰ ਨੌ ਸੌ ਨੜਿਨਵੇਂ ਵਿੱਚ ਹੀ ਮਿਲਣਗੇ। ਵਿਦਆਊਟ ਦੁਪੱਟਾ ਨੇ ਤੇ ਪ੍ਰਿੰਟਡ ਸ਼ਰਟ ਤੇ ਡਿਜ਼ਾਈਨਰ ਬਾਟਮ ਆ। ਸ਼ਰਟ ਇਸ ਦੇ ਨਾਲ ਇੱਕ ਅੱਸੀ ਵੱਡੇ ਪੰਨੇ 'ਚ, ਬਾਟਮ ਇਸ ਦੇ ਨਾਲ ਦੋ ਮੀਟਰ ਹੀ ਰਹੇਗੀ। ਤੁਸੀਂ ਸਟ੍ਰੇਟ ਸਲਵਾਰ ਬਣਾ ਸਕਦੇ ਹੋ, ਪਲਾਜ਼ੋ ਰੈਡੀ ਕਰ ਸਕਦੇ ਹੋ। ਬਹੁਤ ਸੋਹਣੇ ਸੂਟ ਰੈਡੀ ਹੁੰਦੇ ਇਹ ਵਾਲੇ। ਪ੍ਰਿੰਟਡ ਸ਼ਰਟ ਰਹੇਗੀ ਤੇ ਕੈਮਰਿਕ ਕਾਟਨ ਦੀ ਤੇ ਡਿਜ਼ਾਈਨਰ ਪਾਕਿਸਤਾਨੀ ਬਾਟਮ ਆ। ਤੁਸੀਂ ਇਸ ਨੂੰ ਆਰਡਰ ਕਰਨ ਲਈ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ। WhatsApp number ਜੋ ਸਕਰੀਨ ਤੇ ਆ ਰਿਹਾ, ਉਸ ਤੇ ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਇਹਨਾਂ 'ਚ ਕੋਈ ਵੀ ਸੂਟ ਬਾਈ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੁੰਦੀ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਆ। ਸੂਟ ਤੁਸੀਂ ਵਰਕ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਆਰਡਰ ਤੇ ਵਰਕ ਵੀ ਕਰਵਾ ਸਕਦੇ ਹੋ। ਬਹੁਤ ਜ਼ਿਆਦਾ ਸੋਹਣੀ ਆਪਾਂ ਡੇਲੀ ਆਫਰ ਦੇ ਆਫਰ ਲੈ ਕੇ ਆਉਣੇ ਹੁੰਦੇ ਆ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਬਹੁਤ ਪ੍ਰਾਈਸ ਘੱਟ ਹੁੰਦਾ ਆਪਣਾ। ਵੀਡੀਓ ਨੂੰ ਤੁਸੀਂ ਐਂਡ ਤੱਕ ਵਾਚ ਕਰਿਆ ਕਰੋ ਐਂਡ ਤੁਸੀਂ ਵਾਚ ਕਰ ਵੀ ਰਹੇ ਹੋ, ਉਸ ਦੇ ਲਈ ਤੁਹਾਡਾ ਧੰਨਵਾਦ। ਤੇ ਇਹ ਪਿਓਰ ਬੀਬਾ ਕਾਟਨ, ਬੀਬਾ ਬ੍ਰਾਂਡ ਦਾ ਇੱਕ ਪਝੱਤਰ ਵੱਡੇ ਪਣੇ 'ਚ ਸ਼ਰਟ, ਨੈਕ ਪੈਚ ਵਰਕ ਹੋਇਆ, ਕੰਟਰਾਸਟ ਬਾਟਮ, ਮਸਲੀਨ ਮਸਲੀਨ ਦਾ ਟਾਈ ਡਾਈ ਦੁਪੱਟਾ ਤੇ ਸੱਤ ਸੌ ਨੜਿਨਵੇਂ ਵਿੱਚ ਇਹ ਵੀ ਤੁਸੀਂ ਬਾਈ ਕਰ ਸਕਦੇ ਹੋ। ਵਰਕ ਹੋਇਆ ਬਾਟਮ ਤੇ ਵੀ। ਇਹ ਕੈਮਰਿਕ ਕਾਟਨ ਦਾ, ਫਰੰਟ ਤੇ ਬੈਕ ਤੇ ਬਾਜ਼ੂ ਤੇ ਤੁਹਾਨੂੰ ਵਰਕ ਮਿਲੇਗਾ। ਡਰੈਸ ਰੈਡੀ ਕਰ ਸਕਦੇ ਹੋ, ਪੰਜਾਬੀ ਸੂਟ ਰੈਡੀ ਕਰ ਸਕਦੇ ਹੋ। ਛੇ ਸੌ ਪੱਚੀ ਦੇ ਵਿੱਚ ਇਹ ਤੁਸੀਂ ਘਰ ਬੈਠੇ ਸੂਟ ਬਾਈ ਕਰ ਸਕਦੇ ਹੋ। ਟਾਈ ਡਾਈ ਨਾਲ ਦੁਪੱਟੇ ਵਿੱਚ ਸੂਟ ਰਹਿਣਗੇ ਵਿਦਆਊਟ ਦੁਪੱਟਾ ਤੇ ਪ੍ਰਿੰਟ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੇ ਨੇ। ਤੇ ਇਹਨਾਂ ਨੂੰ ਵੀ ਆਰਡਰ ਕਰਨ ਲਈ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ। ਪਿਓਰ ਕਾਟਨ ਦੇ ਵਿੱਚ ਹੈ ਤੇ ਤੁਹਾਨੂੰ ਚਾਰ ਸੂਟਾਂ ਤੇ ਡਿਸਕਾਊਂਟ ਮਿਲੇਗਾ। Thank you.